ਮੁੱਖ ਮੰਤਰੀ ਦੇ ਨਾਲ ਜਿਹੜੀ ਮੀਟਿੰਗ ਹੋ ਰਹੀ ਸੀ ਚੰਡੀਗੜ੍ਹ 'ਚ ਉਹਦੇ 'ਚ ਜੋ ਮੁੱਖ ਮੰਤਰੀ ਸਾਹਿਬ ਦਾ ਬਰਤਾਰਾ ਸੀ ਜਥੇਬੰਦੀਆਂ ਦੇ ਨਾਲ ਬੜਾ ਨੰਨਣ ਗਿਆ। ਇਹ ਆ ਜਰੂਰ ਜਾਂਦਾ ਕਿ ਗੁੱਸੇ 'ਚ ਦਿੱਤੇ ਆ ਗਿਆ। ਪਰ ਮੈਂ ਕਹਿ ਸਕਦਾ ਕਿ ਅੱਜ ਪੰਜਾਬ ਦੇ ਵਿੱਚ ਕਿਸਾਨਾਂ ਕੋਸ਼ਸ਼ੀਆਂ ਵੀ ਕਰ ਰਿਏ। ਹਰ ਜਿਹਦੇ ਬੋਲ ਹੁੰਦੇ ਔਰ ਨੌਜਵਾਨ ਜਿਹੜਾ ਓਵਰਡੋਗ ਦੇ ਨਾਂ ਨਸ਼ੀਆਂ ਦੇ ਨਾਲ ਅਗਸਤ ਆਵਾ ਕੁਵਾਰਾਂ ਦੇ ਪੜਤੇ ਰੋਜ਼ ਟਿੱਕ ਨਾਲ ਓਵਰਡੋਗ ਜੀ ਆਟੀ ਕੇ ਲਾ ਕੇ ਮਰਦਾ ਕੇਂਦਰ ਦੀ ਸਰਕਾਰ ਔਰ ਚਾਹੇ ਪੰਜਾਬ ਦੀ ਦੋਹੇ ਸਰਕਾਰਾਂ ਜ਼ਿੰਮੇਵਾਰ ਨੇ ਔਰ ਸ਼ਰਦ ਹੋ ਕੇ ਔਰ ਅਸੀਂ ਦੇਖਦੇ तकरीबन ਡੱਲਾ ਸਾਹਿਬ ਯਾਰੀਕੇ ਬਾਦਰ ਤੇ ਬੈਠੇ ਬਾਦਰ ਤੇ ਮਰਨ ਵਰਤ ਤੇ ਬੈਠੇ ਨੇ ਤਕਰੀਬਨ 100 ਦਿਨ ਹੋ ਗਏ ਨਾ ਕੇਂਦਰ ਦੀ ਸਰਕਾਰ ਦੇ ਕੱਲ੍ਹਾਂ ਤੇ ਜੂਨ ਸਰ ਕੀ ਹੈ ਨਾ ਪੰਜਾਬ ਦੀ ਪੰਜਾਬ ਦੇ ਮੁੱਖ ਮੰਤਰੀ ਨੇ ਬੁਲਾਏ ਜਰੂਰ ਔਰ ਉਹਨਾਂ ਨੂੰ ਬੇਆਬਰੀ ਹੋ ਕੇ ਉਹਨਾਂ ਨੂੰ ਕੱਢਿਆ ਔਰ ਆਪ ਮੀਟਿੰਗ ਚੋ ਗੁੱਸੇ ਚ ਹੋ ਕੇ ਚਲੇ ਗਏ ਪਰ ਆ ਨਿੰਦਨੀ ਹੋ ਗਏ ਇਸ ਲਈ ਇਹਨਾਂ ਨੂੰ ਚੇਤੇ ਰਹਿਣਾ ਚਾਹੀਦਾ ਕਿ ਆਪ ਆਲਿਆਂ ਨੂੰ ਜੇ ਲੋਕ ਕਾਂਗਰਸ ਅਤੇ ਅਕਾਲੀਆਂ ਨੂੰ ਬਦਲਾ ਸਕਦੇ ਨੇ ਸਾਤ ਹੜੇ ਵੀ ਦੂਰ ਨਹੀਂ ਹੈ ਤੁਹਾਨੂੰ ਸਬਕ ਸਿੱਖਣ ਲਈ ਹੈ ਦਿੱਲੀ ਦੀ ਸਰਕਾਰ ਨਾਲ ਹਾਰ ਤੋਂ ਬਾਅਦ ਦਿੱਲੀ ਦੇ ਲੋਕਾਂ ਨੂੰ ਜਿਹੜਾ ਕੇਂਦਰੀਵਾਲ ਤੇ ਦਿੱਲੀ ਮਾਡਲ ਦੀਆਂ ਗੱਲਾਂ ਕਰਦੇ ਸੀ ਬੜਾ ਮਾਣ ਕਰਦੇ ਸੀ ਔਰ ਉਹ ਮਾਡਲ ਪੰਜਾਬ ਚ ਲਾਉਣਾ ਚਾਹੁੰਦੇ ਨੇ ਦਿੱਲੀ ਚ ਤਾਂ ਮਾਡਲ ਲੋਕਾਂ ਨੇ ਰਿਜੈਕਟ ਕਰਤਾ ਔਰ ਤੁਸੀਂ ਸੋਚਿਓ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਪੰਜਾਬ ਦੇ ਲੋਕਾਂ ਨੇ ਜਿਵੇਂ ਸਾਡੀ ਪਾਰਟੀ ਨੂੰ ਇੱਕ ਪਾਸੇ ਕਰ ਦਿੱਤਾ ਸੱਤਾ ਚੋਂ ਤੁਹਾਡੇ ਵੀ ਦਿਨ ਦੂਰ ਨਹੀਂ ਹੈ ਇਸ ਲਈ ਹੋਸ਼ ਕਰੋ ਔਰ ਪੰਜਾਬ ਦੇ ਲੋਕਾਂ ਨਾਲ ਹਰ ਵਰਗ ਦੇ ਲੋਕਾਂ ਨਾਲ ਕੀਤੇ ਹੋਏ ਵਾਅਦੇ ਕਿਆ ਹੈ ਕਿਸਾਨ ਖੇਤੋ ਮਜ਼ਦੂਰਾ ਦੇ ਨਹੀਂ ਬੇਰੁਜ਼ਗਾਰੀ ਦਾ ਮਸਲਾ ਹੈ ਨਸ਼ਿਆਂ ਦਾ ਮਸਲਾ ਹੈ ਸਕਾਲਰਸ਼ਿਪ ਦੇ ਇਸ਼ੂ ਦਾ ਮਸਲਾ ਹੈ ਝਾਲੀ ਸਰਟੀਫਿਕੇਟਾਂ ਦਾ ਹੈ ਔਰ ਗਰੀਬ ਲੋਕਾਂ ਦੇ ਨਰੇਗਾ ਦਾ ਮਸਲਾ ਇਹ ਸਾਰੇ ਇਹ ਮਸਲੇ ਜਿਹੜੇ ਆਹ ਪਹਿਰ ਦੇ ਆਧਾਰ ਤੇ ਉੱਤੇ ਸੀ ਤੁਸੀਂ ਦੂਰ ਕਰੋ ਇਹ ਮੈਂ ਬੇਨਤੀ ਕਰਾਂਗਾ ਮਾਨ ਸਾਹਿਬ ਆਰਸੋ ਪਾਰਟੀ ਸੁਪਰਮੋ ਔਰ ਸੈਨੀਟਰ ਦੀ ਸਰਕਾਰ ਮੋਦੀ ਸਾਹਿਬ ਨੂੰ ਵੀ ਕਿ ਪੰਜਾਬ ਵੱਲ ਧਿਆਨ ਦਿਓ ਪੰਜਾਬ ਦਾ ਸੂਬਾ ਪਾਟਨ ਦਾ ਸੂਬਾ ਔਰ ਪੰਜਾਬ ਜਿੱਥੇ ਕਰਜ਼ਿਆਂ ਦੇ ਸਰਕਾਰਾਂ ਨੇ 3 ਲੱਖ ਕਰਜ਼ਾ ਲੈ ਕੇ ਲੋਕਾਂ ਨੂੰ ਰਾਹਤ ਲੋਕਾਂ ਨੂੰ ਸਬਸਿਡੀਆਂ ਲੋਕਾਂ ਨੂੰ ਲਹਾ ਬਣੇ ਇਹ ਸਹੂਲਤਾ ਦਿੰਦੇ ਨਹੀਂ ਪਰ ਉਧਰ ਦੂਸਰੇ ਪਾਸੇ ਵੀ ਧਿਆਨ ਦੇਣ ਦੀ ਜ਼ਰੂਰਤ ਹੈ ਜਿੱਥੇ ਪੰਜਾਬ ਦਾ ਹਰ ਪਿੰਡ ਦਾ ਹਰ ਨਾਗਰਿਕ ਕਰਜ਼ੇ ਦੇ ਬੋਝ ਥੱਲੇ ਹੈ ਜੇ ਸਰਕਾਰ 3 ਲੱਖ ਕਰੋੜ ਰੁਪਏ ਦੇ ਕਰਜ਼ਾ ਲੈ ਚੁੱਕੀ ਹੈ ਔਰ ਗਾਹਾਂ ਕਰਦੇ ਆ ਤੇ ਇਹੋ ਲਾਇਤੇ ਆ ਬਿਜਲੀ ਦੀ ਸਬਸਿਡੀ ਦੂਸਰੀ ਫਰੀ ਸਰਵਿਸ ਔਰ ਜਿੱਥੇ ਟਾਇਰ ਪਾਉਣ ਨੂੰ ਟਰਾਂਸਪੋਰਟ ਜਦ ਤਰਫ ਮਸਾਲੇ ਹੀ ਟਾਇਰ ਪਾਉਣ ਨੂੰ ਪੈਸੇ ਨਹੀਂ ਹੈ ਇਹ ਜੇ ਮਸਲੇ ਬਹੁਤ ਖੜੇ ਨੇ ਇਸ ਲਈ ਬੇਨਤੀ ਹੈ ਜਿਹੜਾ ਕਿਸਾਨਾਂ ਨਾਲ ਵਰਤੀਰਾ ਕੀਤਾ ਦਾ ਪੰਜਾਬ ਦੀ ਸਰਕਾਰ ਮੁੱਖ ਮੰਤਰੀ ਸਾਹਿਬ ਨੂੰ ਜਿਹੜੇ ਅਧਿਆਪਕ ਦੇ ਬੇਟੇ ਨੇ ਔਰ ਕਿਸਾਨ ਵੀ ਨੇ ਇਹਨਾਂ ਤੋਂ ਬਿਲਾ ਕੇ ਮਾਫੀ ਮੰਗਣੀ ਚਾਹੀਦੀ ਹੈ ਔਰ ਇਹ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਖੇਤ ਮਜ਼ਦੂਰ ਕਸਾਨਾਂ ਦੇ ਮਸਲੇ ਬੇਰੋਜ਼ਗਾਰੀ ਦਾ ਮਸਲਾ ਨਸ਼ਿਆਂ ਦਾ ਮਸਲਾ ਗੈਰ ਕਾਨੂੰਨੀ ਸ਼ਰਾਬ ਦੇ ਜੜੀਆਂ ਡਿਸਟਿਲਰੀਆਂ ਚੱਲਦੀਆਂ ਉਹਨਾਂ ਦੋਸ਼ੀਆਂ ਨੂੰ ਦੇ ਖਿਲਾਫ ਕੇਸ ਕਰਨ ਦਾ ਸਕਾਲਰਸ਼ਿਪ ਖਾਨ ਵਾਲਿਆਂ ਦਾ ਇੱਕ ਇੱਕ ਜਿਹੜੇ ਮਾਖਲੇ ਨੇ ਉਹਨਾਂ ਤੇ ਐਕਸ਼ਨ ਲਵੇ ਨਹੀਂ ਤੁਹਾਡਾ ਵੀ ਹਸ਼ਰ ਜੋ ਰੀਸੈਂਟਲੀ ਦਿੱਲੀ ਦੇ ਲੋਕਾਂ ਨੇ ਕੀਤਾ ਹੈ ਤੇ ਪੰਜਾਬ ਦੇ ਵਿੱਚ ਵੀ ਲੋਕ ਰਾਜ ਦੇ ਵਿੱਚ ਹੰਕਾਰ ਨਹੀਂ ਹੁੰਦਾ ਸੇਵਾ ਦਾ ਭਾਵਨ ਵਾਲਾ ਕੰਮ ਕਰਨਾ ਚਾਹੀਦਾ ਮੈਂ ਅਪੀਲ ਕਰਦਾ ਹਾਂ ਦੋਨਾਂ ਸਰਕਾਰਾਂ ਨੂੰ ਕਿ ਸਮਾਂ ਥੋੜਾ ਰਹਿ ਗਿਆ ਕੁਝ ਕਰ ਦੋ ਕਿ ਤਾਂ ਵੱਜੋਗੇ ਨਹੀਂ ਕਰੋਗੇ ਤਾਂ ਤੁਹਾਡਾ ਵੀ ਹਾਲ ਲੋਕਾਂ ਨੇ ਜਿਵੇਂ ਦੂਸਰਿਆਂ ਨੂੰ ਬਦਲ ਬਦਲਿਆ ਤੋ ਤੁਹਾਨੂੰ ਬਦਲਿਆ ਇਹ ਤੇ ਰਖਣਾ ਜੀ ਜ਼ਮਾਨ ਸਾਹਿਬ ਮਾਫਰੀ ਬੋਲਦਾ